ਮੈਂ ਨਸ਼ਾ ਬੰਦ ਕਰੂੰਗਾ। ਮੈਂ ਤੁਹਾਨੂੰ ਕਹਿੰਦਾ ਵੀ ਨਸ਼ਾ ਬੰਦ ਕਰਨਾ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਹੈ। ਐਮਪੀ ਕਿਵੇਂ ਕਰਾ ਸਕਦਾ? ਝੂਠ ਮਾਰਦੇ ਇਹਨਾਂ ਫਿਰ ਲੋਕ। ਐਮਪੀ ਤਾਂ ਮਜਬੂਰ ਕਰੂੰਗਾ, ਮੈਂ ਮਜਬੂਰ ਕਰੂੰਗਾ ਇਹਨਾਂ ਨੂੰ, ਮਜਬੂਰ ਕਰੂੰਗਾ ਮੈਂ, ਡਾਇਰੈਕਟ ਇਹਨਾਂ ਤੇ ਐਕਸ਼ਨ ਨਹੀਂ ਲੈ ਸਕਦਾ। ਸੋ ਇਸ ਕਰਕੇ ਇਹਨਾਂ ਨੂੰ ਮਜਬੂਰ ਕਰਾਂਗੇ ਕਿ ਇਹ ਨਸ਼ਾ ਖਤਮ ਕਰਨ, ਮੁੱਖ ਮੰਤਰੀ ਦੀ ਜ਼ਿੰਮੇਵਾਰੀ ਹੈ ਨਸ਼ਾ ਖਤਮ।
ਸੋ ਪਹਿਲਾ ਮੁੱਦਾ ਨਸ਼ਾ ਤੇ ਰਹੂਗਾ ਕਿ ਸਭ ਤੋਂ
ਡਰੱਗ ਤੇ ਰਹੂਗਾ, ਪੋਲੂਸ਼ਨਾਂ ਤੇ ਰਹੇਗਾ ਪਹਿਲਾ ਮੁੱਦਾ। ਇਹਨਾਂ ਨੂੰ ਸਰਕਾਰ ਨੂੰ ਮਜਬੂਰ ਕਰੂੰਗਾ ਕਿ ਸਰਕਾਰ ਇਹਨਾਂ ਚੀਜ਼ਾਂ ਨੂੰ ਬੰਦ ਕਰੇ, ਨਹੀਂ ਤੇ ਇਹਨਾਂ ਦੇ ਘਿਰਾਓ ਕਰੂੰਗਾ ਪੱਕੇ ਤੌਰ ਤੇ।
ਕਾਂਗਰਸ ਨੂੰ ਬਹੁਤ ਥੋੜੀ ਲੀਡ ਦਿੱਤੀ ਹੈ, ਸੱਤ ਸੀਟਾਂ ਪੰਜਾਬ ਦੇ ਵਿੱਚੋਂ। ਚਰਨਜੀਤ ਸਿੰਘ ਚੰਨੀ ਬਹੁਤ ਵੱਡੀ ਲੀਡ ਲੈ ਕੇ ਗਏ ਨੇ।
ਬਹੁਤ ਵੱਡੀ ਲੀਡ ਲੈ ਕੇ ਬੜੇ ਬੜਾ ਸਾਡੇ ਵੱਡੇ ਲੀਡਰ ਨੇ, ਸਾਡੇ ਸਨਮਾਨਯੋਗ ਨੇ, ਔਰ ਉਹਨਾਂ ਨੂੰ ਲੋਕਾਂ ਨੇ ਬਹੁਤ ਪਿਆਰ ਦਿੱਤਾ ਔਰ ਲੋਕਾਂ ਨੇ ਇਹ ਸਾਬਤ ਕਰ ਦਿੱਤਾ ਕਿ ਜਿਹੜੀ ਪਹਿਲੀ ਗਲਤੀ ਹੋਈ ਆ ਉਹ ਦੁਬਾਰਾ ਨਹੀਂ ਕਰਨੀ। ਉਹਨਾਂ ਨੇ ਪਹਿਲੀ ਵਾਰੀ ਚੰਨੀ ਸਾਹਿਬ ਦੀ ਗੱਲ ਨਹੀਂ ਸੀ ਮੰਨੀ।
ਬੀਜੇਪੀ ਦੀ ਇੱਕ ਸੀਟ ਨਹੀਂ ਆਈ, ਜਦਕਿ ਦਿੱਗਜ ਆਏ ਨੇ, ਪੀਐਮ ਸਾਹਿਬ ਆਏ ਨੇ, ਅਮਿਤ ਸ਼ਾਹ ਜੀ ਆਏ ਨੇ, ਸਾਰੇ ਆਏ ਨੇ ਪੰਜਾਬ ਦੇ ਵਿੱਚ, ਇੱਕ ਸੀਟ ਬੀਜੇਪੀ ਦੀ ਪੰਜਾਬ ਦੇ ਵਿੱਚ ਨਹੀਂ ਆ ਸਕੀ।
ਇੱਕ ਮਿੰਟ, ਇੱਕ ਮਿੰਟ,
ਮੈਨੂੰ ਮੈਂ ਪੰਜਾਬ ਨੂੰ ਵਧਾਈ ਦੇਣਾ ਚਾਹੁੰਦਾ ਕਿ ਉਹਨਾਂ ਫਿਰਕੂ ਤਾਕਤਾਂ ਦਾ ਬਾਈਕਾਟ ਕੀਤਾ ਹੈ। ਠੀਕ ਹੈ, ਵੋਟਾਂ ਲੈ ਕੇ ਅਲੱਗ ਗੱਲ ਹੈ, ਪਰ ਜਿਹੜੀ ਧਰਮ ਦੇ ਆਧਾਰ ਤੇ ਰਾਜਨੀਤੀ ਹੈ।
ਉਹ ਮੋਰਚੇ ਨੂੰ ਕੀ ਕਹਿਣਾ ਚਾਹੋਗੇ ਜੇ ਤੁਹਾਡੇ ਤੇ ਬੜੇ ਤੰਜ ਕੱਸਦੇ ਕਿ ਦੋ ਵਾਰੀ ਰਹਿ ਚੁੱਕੇ
ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਨੂੰ ਉਹਨਾਂ ਨੂੰ ਵਧਾਈ ਦਿੰਦਾ ਕਿ ਜੋ ਤੁਸੀਂ ਬੀਜਿਆ ਸੀ ਉਹ ਵੱਢ ਲਿਆ, ਜੋ ਮੈਂ ਬੀਜਿਆ ਉਹ ਮੈਂ ਵੱਢ ਲਿਆ।
ਪੰਜਾਬ 'ਚ ਇਸ ਵਾਰੀ ਬੜੀ ਵੱਡੀ ਲੀਡ ਤੇ ਕਾਂਗਰਸ ਜਿੱਤ ਰਹੀ, ਕੀ ਕਹਿਣਾ ਚਾਹੋਗੇ?
ਤਾਂ ਸਾਰੀ ਲੀਡਰਸ਼ਿਪ ਨੂੰ ਵਧਾਈ, ਰਾਹੁਲ ਗਾਂਧੀ ਜੀ ਨੂੰ ਵਧਾਈ, ਮੱਲਿਕਾਰਜੁਨ ਖੜਗੇ ਜੀ ਨੂੰ ਵਧਾਈ, ਸੋਨੀਆ ਗਾਂਧੀ ਜੀ ਨੂੰ ਵਧਾਈ, ਸਮੁੱਚੀ ਲੀਡਰਸ਼ਿਪ ਨੂੰ ਵਧਾਈ।
ਪਹਿਲ ਦੇ ਆਧਾਰ ਤੇ ਕੀ ਕੰਮ ਕੀਤੇ ਜਾਣਗੇ ਇਸ ਵਾਰ?
ਡਰੱਗਸ ਦੇ ਉੱਤੇ ਔਰ ਲਾਅ ਐਂਡ ਆਰਡਰ ਤੇ ਜਿਹੜੀ ਇਲੈਕਸ਼ਨ ਨਹੀਂ ਹੋਈਆਂ, ਜਿੱਥੇ ਸਟੇਟ ਗਵਰਨਮੈਂਟ ਫੇਲ ਹੈ ਉਹਨੂੰ ਮਜਬੂਰ ਕਰੂੰਗਾ ਕਿ ਸਟੇਟ ਗਵਰਨਮੈਂਟ ਆਪਣੀ ਪਰਫਾਰਮੈਂਸ ਕਰੇ।
ਤੁਸੀਂ ਵੇਖ ਸਕਦੇ ਹੋ ਸਨ ਗੁਰਜੀਤ ਸਿੰਘ ਔਜਲਾ, ਜਿਨ੍ਹਾਂ ਨੇ ਸਾਡਾ ਗੱਲਬਾਤ ਕੀਤੀ। ਆਪਾਂ ਹੋਰ ਵੀ।